ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਕਿਸਾਨ ਨੇਤਾ ਬਲਦੇਵ ਸਿੰਘ ਸਿਰਸਾ ਸਾਹਿਬ ਲਾਈਨ ਤੇ ਨੇ। ਸਿਰਸਾ ਸਾਹਿਬ, ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਹਾਡੇ ਚੈਨਲ ਦਾ।
ਜੀ ਸਿਰਸਾ ਸਾਹਿਬ, ਕੱਲ ਤੁਹਾਡੀ ਇੱਕ ਵੀਡੀਓ ਆਉਂਦੀ ਹੈ, ਡੱਲੇਵਾਲ ਸਾਹਿਬ ਵੀ ਨਾਲ ਖੜੇ ਸੀ, ਤੁਸੀਂ ਵੀ, ਕਿਹਾ ਗਿਆ ਕਿ ਜਹਾਜ਼ ਦੇ ਵਿੱਚੋਂ ਚੜ੍ਹਨ ਨਹੀਂ ਦਿੱਤਾ ਗਿਆ ਸ੍ਰੀ ਸਾਹਿਬ ਕਰਕੇ। ਕੀ ਮੈਟਰ ਸੀ ਸਾਰਾ, ਕੀ ਗੱਲਬਾਤ ਸੀ, ਕਰਿਓ ਜਰਾ ਦਰਸ਼ਕਾਂ ਨਾਲ ਸਾਂਝੀ।
ਜੀ ਮੈਟਰ ਇਹ ਹੈ ਜੀ ਕਿ ਸਾਡੇ ਉਧਰ ਤੇਲ ਤਾਮਿਲਨਾਡੂ ਦੇ ਵਿੱਚ ਕਿਸਾਨਾਂ ਨੇ ਮਹਾਂਪੰਚਾਇਤਾਂ ਰੱਖੀਆਂ ਸੀ। ਉਧਰ ਦੇ ਸਾਊਥ ਦੇ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਜਿਹੜੇ ਆਗੂ ਨੇ, ਉਹ ਦੋ ਕੁ ਮਹੀਨੇ ਪਹਿਲਾਂ ਉਹਨਾਂ ਨੇ ਸਾਡੇ ਤੋਂ ਟਾਈਮ ਲਿਆ ਸੀ ਵੀ ਜਿਹੜੇ ਟਾਈਮ ਤੇ ਤੁਸੀਂ ਆ ਸਕਦੇ ਹੋ, ਸਾਡੇ ਕੋਲ ਪੁੱਛ ਕੇ ਉਹਨਾਂ ਨੇ ਟਾਈਮ ਲਿਆ ਔਰ ਇਹ ਤਰੀਕਾਂ ਰੱਖੀਆਂ ਸੀ। ਅਸੀਂ ਕਈ ਦਿਨਾਂ ਤੋਂ ਟਿਕਟਾਂ ਕਰਾਈਆਂ ਸੀ। ਕੱਲ੍ਹ ਅਸੀਂ ਜਦੋਂ ਏਅਰਪੋਰਟ ਦਿੱਲੀ ਏਅਰਪੋਰਟ ਤੇ ਗਏ ਹਾਂ, ਬੋਰਡਿੰਗ ਕਾਰਡ ਸਾਡੇ ਬਣ ਗਏ ਆ ਔਰ ਅਸੀਂ ਕਾਰਡ ਬਣਾ ਕੇ, ਪਾਸ ਬਣਾ ਕੇ ਤੇ ਉਸ ਤੋਂ ਬਾਅਦ ਅਸੀਂ ਸਿਕਿਉਰਿਟੀ ਤੇ ਜਦੋਂ ਉੱਥੇ ਚੈਕਿੰਗ ਲੱਗੇ ਕਰਾਉਣ ਤੇ ਉਸ ਟਾਈਮ ਦੇ ਉੱਤੇ ਜਿਹੜੇ ਸਾਨੂੰ ਰੋਕਿਆ ਗਿਆ। ਇੱਕ ਕਾਊਂਟਰ ਤੇ ਡੱਲੇਵਾਲ ਸਾਹਿਬ ਸਨ, ਦੂਸਰੇ ਤੇ ਮੈਂ ਤੇ ਭੋਜਰਾਜ ਜੀ ਤੇ ਸਨ, ਮੈਂ ਦੋਵੇਂ ਸਾਂ ਸੀ। ਸਾਨੂੰ ਜਿਹੜਾ ਉੱਥੇ ਉਹਨਾਂ ਨੇ ਰੋਕ ਕੇ ਤੇ ਉਦੋਂ ਉਹਨਾਂ ਨੂੰ ਵੀ ਰੋਕ ਲਿਆ, ਮੈਨੂੰ ਵੀ ਰੋਕ ਲਿਆ। ਕਹਿਣ ਲੱਗੇ ਵੀ ਤੁਸੀਂ ਸ੍ਰੀ ਸਾਹਿਬਾਂ ਪਾਈਆਂ ਨੇ, ਇਹ ਗਾਤਰੇ ਜਿਹੜੇ ਨੇ ਤੁਸੀਂ ਆਪਣੇ ਅਟੈਚੀ 'ਚ ਰੱਖ ਦਿਓ ਤੇ ਇਹ ਤੁਸੀਂ ਨਾਲ ਨਹੀਂ ਲਿਜਾ ਸਕਦੇ। ਅਸੀਂ ਕਿਹਾ ਵੀ ਇਹ ਗਾਤਰੇ ਤਾਂ ਅਸੀਂ ਬੜੇ ਲੰਬੇ ਸਮੇਂ ਤੋਂ ਪਾਏ ਨੇ। ਮੈਂ ਉਹਨਾਂ ਨੂੰ ਕਿਹਾ ਵੀ ਮੈਂ ਤਾਂ ਵੇਖੋ ਫਾਰਮ ਹੈ ਮੇਰਾ ਰਾਏਪੁਰ ਛੱਤੀਗੜ੍ਹ, ਤੇ ਮੈਂ ਤਾਂ ਦੋ ਹਜ਼ਾਰ ਪੰਜ ਤੋਂ ਲੈ ਕੇ ਹਰ ਸਾਲ ਉੱਥੇ ਜਾਂਦਾ, ਸਾਲ 'ਚ ਦੋ ਦੋ ਤਿੰਨ ਤਿੰਨ ਚਾਰ ਚਾਰ ਚੱਕਰ ਵੀ ਮੇਰੇ ਲੱਗਦੇ ਨੇ। ਡੱਲੇਵਾਲ ਸਾਹਿਬ ਜਿਹੜੇ ਨੇ ਉਹ ਵੀ ਹੁਣ ਇਸ ਅੰਦੋਲਨ ਦੇ ਵਿੱਚ ਦੇਸ਼ ਦਾ ਕਿਹੜਾ ਸੂਬਾ ਜਿੱਥੇ ਨਹੀਂ ਗਏ, ਚਾਹੇ ਉਹ ਮਹਾਰਾਸ਼ਟਰ, ਕਰਨਾਟਕਾ, ਚਾਹੇ ਆਂਧਰਾ ਜਾਂ ਪੱਛਮੀ ਬੰਗਾਲ ਹੈ, ਉਹ ਕਿਹੜੇ ਹਰ ਸੂਬੇ ਦੇ ਵਿੱਚ ਉੱਥੇ ਗਏ ਨੇ। ਤੇ ਇਹ ਪਹਿਲੀ ਵਾਰ ਤੇ ਹੈ ਹੀ ਨਹੀਂ, ਇਹ ਤੁਸੀਂ ਕਿਉਂ ਰੋਕਦੇ ਹੋ? ਔਰ ਇਹ ਕੋਈ ਇੰਟਰਨੈਸ਼ਨਲ ਜਿਹੜੀ ਆ ਉਹ ਫਲਾਈਟ ਤਾਂ ਹੈ ਹੀ ਨਹੀਂ, ਡੋਮੈਸਟਿਕ ਜਿਹੜੀਆਂ ਨੇ ਇਹ ਫਲਾਈਟ ਲਾਈਨਾਂ ਨੇ ਤੇ ਇਹਨਾਂ ਤੇ ਤਾਂ ਜਾਣ ਦੀ ਸਾਨੂੰ ਆਗਿਆ ਹੈ, ਪਰ ਉਹਨਾਂ ਨੇ ਸਾਨੂੰ ਉੱਥੇ ਉਲਝਾਈ ਰੱਖਿਆ। ਸਾਡੇ ਨਾਲ ਸਰਦਾਰ ਸੁਖਦੇਵ ਸਿੰਘ ਜੀ ਭੋਜਰਾਜ, ਉਹ ਵੀ ਸਾਡੇ ਬਰਾਬਰੀ ਜਥੇਬੰਦੀ ਦੇ ਨਾਲ ਮਤਲਬ ਕਿ ਪ੍ਰਧਾਨ ਨੇ, ਤੇ ਉਹਨਾਂ ਨੂੰ ਪਹਿਲਾਂ ਤਾਂ ਉਹਨਾਂ ਨੂੰ ਤੇ ਇੱਕ ਡੱਲੇਵਾਲ ਸਾਹਿਬ ਦੇ ਨਾਲ ਅਮਰੀਕ ਸਿੰਘ ਦਾ ਮੁੰਡਾ ਜੋ ਕਲੀਨ ਸ਼ੇਪ ਹੈ, ਉਹ ਇਹਨਾਂ ਨੂੰ ਕਹਿ ਪਹਿਲਾਂ ਤੇ ਕਹਿ ਵੀ ਇਹ ਜਾ ਸਕਦੇ ਨੇ, ਤੁਸੀਂ ਨਹੀਂ ਜਾ ਸਕਦੇ।
ਓਕੇ, ਠੀਕ ਹੈ। ਜਿਹੜੇ ਤੁਹਾਡੇ ਨਾਲ ਬੰਦੇ ਸੀ ਜਿਨ੍ਹਾਂ ਨੇ ਅੰਮ੍ਰਿਤਪਾਨ ਨਹੀਂ ਕੀਤਾ ਹੋਇਆ, ਉਹ ਜਾ ਸਕਦੇ?
ਨਹੀਂ ਨਹੀਂ, ਸੁਖਦੇਵ ਭੋਜਰਾਜ ਜੀ ਨੇ ਵੀ ਅੰਮ੍ਰਿਤਪਾਨ ਕੀਤਾ ਹੋਇਆ ਹੈ।
ਅੱਛਾ, ਭੋਜਰਾਜ ਜੀ ਨੂੰ ਕਿਹਾ ਗਿਆ ਕਿ ਭੋਜਰਾਜ ਜੀ ਜਾ ਸਕਦੇ ਨੇ, ਜਿਹੜਾ ਉਹਨਾਂ ਦੇ ਨਾਲ ਮੁੰਡਾ ਕਲੀਨ ਸ਼ੇਪ ਸੀ ਉਹ ਵੀ ਜਾ ਸਕਦਾ ਸੀ।
ਹਾਂ, ਉਹ ਵੀ ਜਾ ਸਕਦਾ ਹੈ।
ਓਕੇ ਜੀ।
ਪਹਿਲਾਂ ਤੇ ਇਹ ਗੱਲ ਕਹਿ ਦਿੱਤੀ। ਜਦੋਂ ਅਸੀਂ ਉੱਥੇ ਉਹਨਾਂ ਦੇ ਨਾਲ ਕਾਫੀ ਬਹਿਸ ਬਹਿਸਾ ਕਰਦੇ ਰਹੇ ਤੇ ਫਿਰ ਉਹਨਾਂ ਨੂੰ ਅਸੀਂ ਕਿਹਾ ਵੀ ਚਲੋ ਹੁਣ ਤੁਹਾਡਾ ਟਾਈਮ ਹੋ ਗਿਆ ਵੀ ਤੁਸੀਂ ਹੁਣ ਜਾਓ।
ਜੀ।
ਫਿਰ ਕਹਿ ਉਹਨਾਂ ਨੂੰ ਫਿਰ ਭੋਜਰਾਜ ਨੂੰ ਕਹਿਣ ਲੱਗੇ ਵੀ ਸਾਨੂੰ ਉੱਪਰੋਂ ਆਦੇਸ਼ ਹੈ ਕਿ ਤੁਸੀਂ ਵੀ ਨਹੀਂ ਜਾ ਸਕਦੇ।
ਅੱਛਾ ਜੀ।
ਅਸੀਂ ਫਿਰ ਉੱਥੇ ਬਹਿਸ ਬਹਿਸਾ ਵੀ ਪਹਿਲਾਂ ਤਾਂ ਤੁਸੀਂ ਕਿਹਾ ਵੀ ਇਹ ਜਾ ਸਕਦੇ ਆ, ਹੁਣ ਤੁਸੀਂ ਕਹਿੰਦੇ ਜਾ ਨਹੀਂ ਸਕਦੇ, ਇਹ ਕਿਉਂ?
ਹੂੰ। ਤੁਸੀਂ ਉੱਪਰੋਂ ਪੁ- ਪੁੱਛਿਆ ਨੀ ਕਿੱਥੋਂ ਆਦੇਸ਼ ਦੱਸਿਆ ਉੱਪਰੋਂ?
ਹਾਂਜੀ,
ਜਦੋਂ ਤੁਹਾਨੂੰ ਕਹਿੰਦੇ ਸੀ ਕਿ ਉੱਪਰੋਂ ਆਦੇਸ਼ ਹੈ, ਉੱਪਰੋਂ ਕਿੱਥੋਂ ਆਦੇਸ਼, ਤੁਸੀਂ ਪੁੱਛਿਆ?
ਉਹ ਉੱਪਰੋਂ ਹੀ ਉੱਪਰੋਂ ਕਰੀ ਗਿਆ ਜੀ। ਉਹ ਤੇ ਬਸ ਇਹ ਗੱਲ ਤੋਂ ਵੀ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਸਾਨੂੰ ਉੱਪਰੋਂ ਕਿਵੇਂ ਹੋ? ਕਹਿੰਦੇ ਜੀ ਉੱਪਰੋਂ ਸਾਨੂੰ ਆਦੇਸ਼ ਨੇ। ਹੁਣ ਇਹ ਇਹ ਹੁਣ ਜਿਹੜਾ ਫੋਰਸਾਂ ਦੇ ਨਾਲ ਉੱਥੇ ਕੋਈ ਹੱਥੋਂ ਪਾਈ ਤੇ ਨਹੀਂ ਨਾ ਇਹ ਕਰ ਸਕਦੇ ਜੀ, ਉਹ ਫਿਰ ਸਾਡੇ ਤੇ ਕੋਈ ਹੋਰ ਝੂਠਾ ਇਲਜ਼ਾਮ ਲਾ ਦਿੰਦੇ ਵੀ ਆਹ ਇਹਨਾਂ ਨੇ ਇੱਥੇ ਆ ਕੇ ਤੇ ਜਿਹੜੀ ਆ ਇੱਥੇ ਹਰਕਤ ਕੀਤੀ ਹੈ, ਹੱਥੀਂ ਪਏ ਨੇ, ਫਲਾਣਾ ਕੀਤਾ, ਹਥਿਆਰ ਖੋਹਣ ਦੀ ਗੱਲ ਕੀਤੀ ਹੈ, ਇਸ ਤਰ੍ਹਾਂ ਦੇ ਸਾਡੇ ਤੇ ਇਲਜ਼ਾਮ ਲਾ ਸਕਦੇ ਸੀ।
ਜੀ ਬਿਲਕੁਲ। ਜੀ।
ਅਸੀਂ ਜ਼ਿਆਦਾ ਤਾਂ ਫਿਰ ਨਹੀਂ ਕਰ ਸਕਦੇ।
ਜੀ ਸਿਰਸਾ ਸਾਹਿਬ, ਜਿਵੇਂ ਤੁਸੀਂ ਤਾਂ ਇੱਕ ਗੱਲ ਮੈਨੂੰ ਹੋਰ ਐਡ ਕਰ ਦਿਓ ਨਾਲ, ਤੁਸੀਂ ਤਾਂ ਜਿਹੜੀਆਂ ਇਹ ਘਰੇਲੂ ਉਡਾਣਾਂ ਨੇ ਜਾਂ ਬਾਹਰ ਵੀ ਤੁਸੀਂ ਲੰਮੇ ਸਮੇਂ ਤੋਂ ਆ ਜਾ ਰਹੇ ਹੋ, ਕਦੇ ਪਹਿਲਾਂ ਵੀ ਇੱਦਾਂ ਦੀ ਸਮੱਸਿਆ ਆਈ ਤੁਹਾਨੂੰ?
ਹੂੰ ਮੈਨੂੰ ਅੱਜ ਤੱਕ ਮੇਰੀ ਜ਼ਿੰਦਗੀ 'ਚ ਨਹੀਂ ਆਈ।
ਓਕੇ।
ਹਾਂ, ਇਹ ਪਹਿਲੀ ਵਾਰ ਆਈ।
ਜੀ ਸਿਰਸਾ ਸਾਹਿਬ, ਤੁਸੀਂ ਲਗਾਤਾਰ ਹੋਰ ਮ- ਮਸਲੇ ਵੀ ਛੂੰਹਦੇ ਹੋ ਕਿਸਾਨੀ ਮਾਮਲਿਆਂ 'ਚ, ਤੁਸੀਂ ਲਗਾਤਾਰ ਮੋਹਰਲੀ ਭੂਮਿਕਾ ਨਿਭਾਉਂਦੇ ਹੋ। ਹੁਣ ਜਿਹੜਾ ਇਹ ਮਸਲਾ ਹੋਇਆ, ਜਿਹੜੀ ਘਟਨਾ ਤੁਹਾਡੇ ਨਾਲ ਬੀਤੀ, ਤੁਸੀਂ ਇਹਨੂੰ ਲੈ ਕੇ ਧਾਰਮਿਕ ਪੱਖ ਤੋਂ ਜਿਹੜੇ ਅਹ, ਨੁਮਾਇੰਦੇ ਨੇ ਸਿੱਖ ਕੌਮ ਦੇ, ਉਹਨਾਂ ਨੂੰ ਮਿਲੋਗੇ, ਗੱਲ ਮਸਲਾ ਉਠਾਓਗੇ ਇਹ?
ਹੂੰ ਮੈਂ ਤਾਂ ਕੱਲ੍ਹ ਉਸੇ ਟਾਈਮ ਦੇ ਉੱਤੇ ਹੀ ਸਿੰਘ ਸਾਹਿਬ ਆਪਣਾ ਜਥੇਦਾਰ ਰਘਬੀਰ ਸਿੰਘ ਨੂੰ ਫੋਨ ਕੀਤਾ, ਉਹਨਾਂ ਨੇ ਫੋਨ ਨਹੀਂ ਚੁੱਕਿਆ। ਮੈਂ ਧਾਮੀ ਨੂੰ ਫੋਨ ਕੀਤਾ, ਉਹਨੇ ਨਹੀਂ ਚੁੱਕਿਆ। ਪ੍ਰਤਾਪ ਸਿੰਘ ਸਕੱਤਰ ਨੂੰ ਕੀਤਾ, ਉਹਨੇ ਵੀ ਨਹੀਂ ਚੁੱਕਿਆ। ਫਿਰ ਮੈਂ ਜਸਪਾਲ ਨੂੰ ਕੀਤਾ ਜਿਹੜਾ ਪੀਏ ਜਥੇਦਾਰ ਅਕਾਲ ਤਖਤ ਦਾ, ਉਹਨੇ ਫੋਨ ਮੇਰਾ ਚੁੱਕਿਆ, ਮੈਂ ਉਹਨੂੰ ਦੱਸਿਆ। ਫਿਰ ਰਾਤੀ ਸਾਡੀ ਇੱਕ ਚੈਨਲ ਦੇ ਉੱਤੇ ਡਿਬੇਟ ਹੋਈ ਆ, ਗੁਰਚਰਨ ਗਰੇਵਾਲ ਸਕੱਤਰ ਆ ਸ਼੍ਰੋਮਣੀ ਕਮੇਟੀ ਦਾ, ਉਹ ਵੀ ਮੇਰੇ ਨਾਲ ਡਿਬੇਟ ਤੇ ਸੀ। ਤੇ ਉੱਥੇ ਤੇ ਹੋਰ ਵੀ ਇੱਕ ਬਹੁਤ ਵੱਡੀ ਗੱਲ ਜਿਹੜੀ ਆ ਉੱਥੇ ਜਿਹੜੀ ਆ ਸਾਨੂੰ ਕਹੀ ਗਈ, ਜਿਹਨੇ ਬਹੁਤ ਜ਼ਿਆਦਾ ਮੈਨੂੰ ਸ਼ਰਮਸਾਰ ਵੀ ਕੀਤਾ। ਉਹ ਇਹ ਸੀ ਕਿ ਜਦੋਂ ਅਸੀਂ ਉੱਥੇ ਬਹਿਸ ਬਹਿਸਾ ਕਰ ਰਹੇ ਸਾਂ ਵੀ ਅਸੀਂ ਇਹ ਨਹੀਂ ਲਾਉਣੀਆਂ, ਵੀ ਇਹ ਅਸੀਂ ਅੰਮ੍ਰਿਤਧਾਰੀ ਸਿੰਘ ਹਾਂ ਤੇ ਅਸੀਂ ਇਹ ਜਿਹੜੇ ਆਪਣੇ ਗਾਤਰੇ ਨੇ ਇਹ ਅਸੀਂ ਸਰੀਰ ਨਾਲੋਂ ਅਲੱਗ ਨਹੀਂ ਕਰ ਸਕਦੇ। ਤੇ ਉੱਥੇ ਇੰਡੀਗੋ ਦਾ ਇੱਕ ਮੁਲਾਜ਼ਮ ਹੈ, ਸਿੱਖ ਹੈ, ਤੇ ਉਹਨੇ ਇਹ ਗੱਲ ਕਹੀ ਕਿ ਤੁਸੀਂ ਇਹ ਦੱਸੋ ਵੀ ਅੰਕਲ ਜੀ ਵੀ ਤੁਸੀਂ ਜਥੇਦਾਰ ਨਾਲੋਂ ਵੀ ਜ਼ਿਆਦਾ ਆਪਣੇ ਆਪ ਨੂੰ ਜਿਹੜਾ ਉਹ ਜ਼ਿੰਮੇਵਾਰ ਜ਼ਿਆਦਾ ਸਮਝਦੇ ਹੋ।
ਹੂੰ।
ਜੇ ਜਥੇਦਾਰ ਜਿਹੜੇ ਨੇ ਉਹ ਗਾਤਰੇ ਲਾਹ ਕੇ ਜਾ ਸਕਦੇ ਨੇ, ਬੈਗਾਂ 'ਚ ਪਾ ਕੇ ਜਾ ਸਕਦੇ ਆ, ਤੇ ਤੁਹਾਨੂੰ ਇੱਕ ਘੰਟੇ ਨਾਲ ਕੀ ਫਰਕ ਪੈਣਾ?
ਅੱਛਾ, ਯਾਨੀ ਕਿ ਉਹਨਾਂ ਨੇ ਤੁਹਾਨੂੰ ਕਿਹਾ ਕਿ ਜਿਹੜੇ ਜਥੇਦਾਰ ਨੇ ਉਹ ਕੌਮ ਦੇ, ਜਦੋਂ ਉਹ ਇਹਨਾਂ ਉਡਾਣਾਂ 'ਚ, ਘਰੇਲੂ ਉਡਾਣਾਂ 'ਚ ਸਫ਼ਰ ਕਰਦੇ ਨੇ ਜਾਂ ਕਿਤੇ ਹੋਰ, ਉਹਨਾਂ ਨੂੰ ਗਾਤਰਾ ਲਾਉਣ ਦੇ ਲਈ, ਸ੍ਰੀ ਸਾਹਿਬ ਲਾਉਣ ਦੇ ਲਈ ਕਿਹਾ ਜਾਂਦਾ ਤਾਂ ਜਥੇਦਾਰ ਸਾਹਿਬ ਲਾ ਦਿੰਦੇ ਨੇ।
ਘਰੇਲੂ 'ਚ ਨਹੀਂ ਉਹਨਾਂ ਕਿਹਾ, ਨਹੀਂ ਨਹੀਂ ਨਹੀਂ, ਇੱਥੇ ਇੱਥੇ ਫਰਕ ਪਾ ਦੇਣਾ। ਘਰੇਲੂ 'ਚ ਨਹੀਂ ਉਹਨਾਂ ਕਿਹਾ, ਉਹਨਾਂ ਕਿਹਾ ਵੀ ਜਿਹੜੀਆਂ ਇੰਟਰਨੈਸ਼ਨਲ ਉਡਾਨਾਂ ਨੇ ਉਹ ਵੀ ਤਾਂ ਉਡਾਨਾਂ ਹੀ ਨਹੀਂ ਨਾ, ਉਦੋਂ ਉਹ ਵੀ ਤਾਂ ਲਾਹ ਦਿੰਦੇ।
ਜੀ।
ਉਹਨਾਂ ਦਾ ਕਹਿਣ ਦਾ ਭਾਵ ਸੀ ਵੀ ਜਦੋਂ ਉਹ ਉਹਨਾਂ ਇੰਟਰਨੈਸ਼ਨਲ ਜਿਹੜੀਆਂ ਉਡਾਨਾਂ ਨੇ ਭਾਵੇਂ, ਪਰ ਉਹ ਗਾਤਰਾ ਤੇ ਲਾਉਂਦੇ ਆ ਨਾ ਉੱਥੇ।
ਹੂੰ। ਤੁਹਾਡੇ ਪਹਿਲਾਂ ਧਿਆਨ 'ਚ ਸੀ ਇਹ ਮਾਮਲਾ ਇਦਾਂ ਕਰਕੇ?
ਇਹ ਤਾਂ ਚਲੋ ਪਤਾ ਹੀ ਆ ਵੀ ਇਸ ਤਰ੍ਹਾਂ ਦਾ ਹੁੰਦਾ ਹੈ। ਇਸ ਜਿਹੜੇ ਆਪਣੇ ਦੇਸ਼ ਦੇ ਵਿੱਚ ਤਾਂ ਜਿਹੜੀਆਂ ਡੋਮੈਸਟਿਕ ਜਿਹੜੀਆਂ ਉਡਾਨਾਂ ਨੇ, ਇਹਨਾਂ ਦੇ ਵਿੱਚ ਤਾਂ ਕਦੀ ਨਹੀਂ ਨਾ ਵਾਪਰੀ ਘਟਨਾ।
ਜੀ।
ਹਾਂ, ਪਰ ਉਹ ਜਦੋਂ ਇਹ ਗੱਲ ਕਹੀ, ਮੈਂ ਕਿਹਾ ਵੀ ਇਹ ਉਹਨਾਂ ਦੀ ਆਪਣੀ ਸੋਚ ਹੈ। ਫਿਰ ਮੈਂ ਨਾਲ ਉੱਥੇ ਢੀਠਾਂ ਨੂੰ ਇਹ ਵੀ ਗੱਲ ਕਹੀ, ਮੈਂ ਕਿਹਾ ਵੀ ਉਹ ਇੰਟਰਨੈਸ਼ਨਲ ਉਡਾਨਾਂ ਨੇ, ਉੱਥੇ ਜਿਹੜਾ ਉਹ ਕਾਨੂੰਨੀ ਤੌਰ ਤੇ ਨਹੀਂ ਉਹ ਪਾ ਸਕਦੇ, ਪਰ ਇਹ ਤਾਂ ਸਾਡੀਆਂ ਡੋਮੈਸਟਿਕ ਉਡਾਨਾਂ ਨੇ, ਇੱਥੇ ਤਾਂ ਸਾਨੂੰ ਅਧਿਕਾਰ ਹੈ ਪਾਉਣ ਦਾ, ਇੱਥੇ ਅਸੀਂ ਆਪਣੇ ਦੇਸ਼ 'ਚੋਂ ਨਹੀਂ ਪਾ ਸਕਦੇ। ਜਿਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਅਸੀਂ ਪਚਾਸੀ ਤੋਂ ਤਰਾਨਵੇਂ ਪਰਸੈਂਟ ਸਾਡੀਆਂ ਰੋਜ਼ ਸਿੱਖਾਂ ਦੀਆਂ ਕੁਰਬਾਨੀਆਂ ਨੇ, ਤੇ ਸਾਨੂੰ ਇੱਥੇ ਆਪਣਾ ਅਧਿਕਾਰ ਵੀ ਨਹੀਂ ਹੈਗਾ। ਇਹ ਗੱਲਾਂ ਉੱਥੇ ਕਹੀਆਂ ਨੇ ਵੈਸਾ ਵੈਸਾ ਵੀ ਤੇ ਇਹ ਪਰ ਉਹਨਾਂ ਨੇ ਜਦੋਂ ਇਹ ਗੱਲ ਕਹੀ, ਪਰ ਇਹ ਗੱਲ ਕਿੱਡੀ ਸ਼ਰਮ ਵਾਲੀ ਹੈ ਸਾਡੇ ਵਾਸਤੇ ਵੀ ਜੇ ਸਾਡੇ ਜਥੇਦਾਰ ਜਿਹੜੇ ਨੇ, ਜਿਹੜੇ ਸਾਡੇ ਆਗੂ ਨੇ, ਸਾਡੇ ਜਿਹੜੇ ਕੌਮ ਦੇ ਪ੍ਰਚਾਰਕ ਨੇ, ਸਾਡੇ ਰਾਗੀ ਰਾਗੀ ਨੇ, ਢਾਡੀ ਨੇ, ਜੇਕਰ ਇਹ ਮਸਲਾ ਪਹਿਲਾਂ ਜਦੋਂ ਇਹ ਸ਼ੁਰੂ ਹੁੰਦਾ ਉਦੋਂ ਹੱਲ ਕਰਾਇਆ ਹੁੰਦਾ ਤੇ ਇਹ ਲੋਕਾਂ ਨੇ ਬੈਠ ਕੇ ਜਿਹੜੇ ਏਅਰਪੋਰਟ ਦੀਆਂ ਜਿਹੜੀਆਂ ਹੈਗੀਆਂ ਨੇ ਅਥਾਰਟੀਆਂ ਨੇ, ਉਹਨਾਂ ਦੇ ਨਾਲ, ਸਰਕਾਰਾਂ ਦੇ ਨਾਲ, ਜਿੱਥੇ ਜਿੱਥੇ ਜਿਹੜੇ ਸੰਬੰਧਿਤ ਇਹਨਾਂ ਨਾਲ ਹੈਗੇ ਸੀ ਅਧਿਕਾਰੀ, ਉਹਨਾਂ ਨਾਲ ਗੱਲ ਕੀਤੀ ਜਾਂਦੀ, ਸਰਕਾਰਾਂ ਨਾਲ ਗੱਲ ਕੀਤੀ ਜਾਂਦੀ ਵੀ ਇਹ ਸਾਡੇ ਧਾਰਮਿਕ ਚਿੰਨ੍ਹ ਨੇ, ਅਸੀਂ ਲਾ ਨਹੀਂ ਸਕਦੇ। ਪਰ ਮੈਂ ਇਹ ਤੁਹਾਨੂੰ ਇੱਕ ਸਪਸ਼ਟ ਕਰਨਾ ਚਾਹੁੰਦਾ ਹੈ ਕਿ ਸਾਡਾ ਸਾਨੂੰ ਤਾਂ ਕਿਰਪਾਨ ਨੂੰ ਤੇ ਉਹਨਾਂ ਨੇ ਟਾਰਗੇਟ ਕੀਤਾ ਹੈ, ਸ੍ਰੀ ਸਾਹਿਬ ਦੀ ਗੱਲ ਨਹੀਂ ਸੀ।
ਜੀ।
ਗੱਲ ਅਸਲ ਇਹ ਆ ਕਿ ਜਿਹੜੀਆਂ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਹੋਈਆਂ ਨੇ, ਇਹਨਾਂ ਇਲੈਕਸ਼ਨਾਂ ਦੇ ਵਿੱਚ ਜਿਹੜਾ Modi ਦੀ ਜਿਹੜੀ ਇੱਕ ਨਮੋਸ਼ੀਜਨਕ ਹਾਰ ਆ, ਇਹ ਬੇਸ਼ੱਕ ਅੱਜ ਪ੍ਰਧਾਨ ਮੰਤਰੀ ਬਣਿਆ ਪਰ ਉਹ ਵਿਸਾਖੀਆਂ ਦੇ ਸਹਾਰੇ ਚੱਲ ਰਿਹਾ। ਜਿਹੜੇ ਕਹਿੰਦੇ ਸੀ ਅਬ ਕੀ ਬਾਰ ਚਾਰ ਸੌ ਸੇ ਪਾਰ, ਉਹ ਬਹੁਮਤ ਵੀ ਨਹੀਂ ਲੈ ਸਕੇ, ਦੋ ਸੌ ਚਾਲੀ ਤੇ ਆ ਗਏ ਤੇ ਅੱਜ ਵਿਸਾਖੀਆਂ ਦੇ ਸਹਾਰੇ ਚੱਲ ਰਿਹਾ ਨਾ।
ਜੀ।
ਉਹਨਾਂ ਨੂੰ ਇਸ ਚੀਜ਼ ਦਾ ਖਤਰਾ ਹੋ ਗਿਆ ਤੇ ਜੇਕਰ ਇਹ
ਪੋਲੀਟੀਕਲ ਜੀ ਪੋਲੀਟੀਕਲ ਤੌਰ ਦੇ ਉੱਪਰ ਹਰਾਸਮੈਂਟ ਕੀਤਾ ਗਿਆ, ਇੱਕ ਪੱਖ ਉਹ ਹੈਗਾ ਜੀ, ਕਹਿਣ ਦਾ ਮਤਲਬ।
ਹਾਂਜੀ ਬਿਲਕੁਲ ਬਿਲਕੁਲ, ਉਹਨਾਂ ਨੂੰ ਇਹ ਸੀ ਵੀ ਜੇਕਰ ਇਹ Punjab ਦੇ ਆਗੂ ਸਾਊਥ ਵਿੱਚ ਆਉਂਦੇ ਨੇ ਤੇ ਜਿਸ ਤਰ੍ਹਾਂ ਅੰਦੋਲਨ ਇੱਥੇ ਤੇਜ਼ ਚੱਲ ਰਿਹਾ ਹੈ, ਉਹ ਉੱਥੇ ਵੀ ਤੇਜ਼ੀ ਫੜੇਗਾ। ਤੇ ਉੱਥੇ ਲੋਕਾਂ ਨੇ, ਕਿਉਂਕਿ ਉਹ ਬਹੁਤ ਵੱਡੀਆਂ ਰੈਲੀਆਂ ਉਹ ਜਿਹੜੀਆਂ ਸੀ ਉੱਥੇ ਉਹਨਾਂ ਨੇ ਪ੍ਰੋਗਰਾਮ ਉਲੀਕੇ ਹੋਏ ਸੀ ਔਰ ਸਾਡੇ ਉਹਨਾਂ ਨੇ ਉੱਥੇ ਜਿਹੜੇ ਨੇ ਇਸ਼ਤਿਹਾਰ ਵਗੈਰਾ ਜਿਹੜੇ ਸੀ, ਫਲੈਕਸਾਂ ਉੱਥੇ ਲਾਈਆਂ ਹੋਈਆਂ ਨੇ, ਪੋਸਟਰ ਵੀ ਸਾਨੂੰ ਵੀ ਇੱਥੇ ਭੇਜੇ ਗਏ ਨੇ। ਸੋ ਉਹਨਾਂ ਨੇ ਕਾਫੀ ਜਿਹੜਾ ਖਰਚ ਵੀ ਕੀਤਾ, ਉਹਨਾਂ ਨੇ ਮਿਹਨਤ ਕੀਤੀ ਆ, ਉਹਨਾਂ ਨੇ ਇਕੱਠ ਕਰਨਾ ਹੈ ਤੇ ਉਹਨਾਂ ਇਹਨਾਂ ਨੂੰ ਸਰਕਾਰ ਨੂੰ ਇਹ ਹੋ ਗਿਆ ਵੀ ਜਿਸ ਤਰ੍ਹਾਂ ਇੱਧਰ ਚੱਲ ਰਿਹਾ ਮੋਰਚਾ, ਇਹ ਜੇ ਉੱਧਰ ਜਾਂਦੇ ਨੇ ਤੇ ਇਹਨਾਂ ਦਾ ਪ੍ਰਭਾਵ ਜਿਹੜਾ ਅੱਗੇ ਹੀ ਕਾਫੀ ਪੈ ਗਿਆ ਤੇ ਜਿਹੜੀਆਂ ਆਉਣ ਵਾਲੀਆਂ ਅਸੈਂਬਲੀ ਇਲੈਕਸ਼ਨਾਂ ਨੇ ਕੋਈ ਸੂਬਿਆਂ ਦੇ ਵਿੱਚ, ਤੇ ਉੱਥੇ ਸਾਡਾ ਨੁਕਸਾਨ ਹੋਊਗਾ। ਇਸ ਕਰਕੇ ਉਹਨਾਂ ਨੇ ਸ੍ਰੀ ਸਾਹਿਬ ਦਾ ਬਹਾਨਾ ਬਣਾ ਕੇ ਤੇ ਇਹ ਸਾਨੂੰ ਨਹੀਂ ਜਾਣ ਦਿੱਤਾ। ਔਰ ਸ੍ਰੀ ਸਾਹਿਬ ਦਾ ਜਿਹੜਾ ਬਹਾਨਾ ਹੈ, ਜੇ ਇਹਦਾ ਮਸਲਾ ਹੱਲ ਕਰਵਾਇਆ ਹੁੰਦਾ ਸਾਡੇ ਸਿੱਖ ਆਗੂਆਂ ਨੇ ਤੇ ਅੱਜ ਇਹ ਬਹਾਨਾ ਤੇ ਨਾ ਬਣਦਾ। ਪਰ ਅਸੀਂ ਉੱਥੇ ਇਹ ਗੱਲ ਕਹੀ ਵੀ ਅਸੀਂ ਜਾਣਾ ਨਾ ਜਾਣਾ ਸਾਨੂੰ ਮਨਜ਼ੂਰ ਆ, ਪਰ ਅਸੀਂ ਸ੍ਰੀ ਸਾਹਿਬ ਆਪਣੇ ਸ੍ਰੀ ਨਾਲੋਂ ਜਿਹੜਾ ਅਲੱਗ ਨਹੀਂ ਕਰਾਂਗੇ, ਅਸੀਂ ਬੈਗ 'ਚ ਨਹੀਂ ਰੱਖਾਂਗੇ। ਇਹ ਤਾਂ ਸਾਨੂੰ ਜਲੀਲ ਕਰਨ ਵਾਲੀ ਗੱਲ ਆ, ਕਿਉਂ ਅਸੀਂ ਇਸ ਤਰ੍ਹਾਂ ਕਰੀਏ। ਅਸੀਂ ਫਿਰ ਉੱਥੋਂ ਅਸੀਂ ਆ ਗਏ ਹਾਂ। ਹੁਣ ਤੁਸੀਂ ਇਹ ਦੇਖੋ ਕਿ ਜਿਨ੍ਹਾਂ ਬੰਦਿਆਂ ਨੇ ਖਰਚ ਕੀਤਾ, ਜਿਨ੍ਹਾਂ ਨੇ ਸਾਨੂੰ ਬੁਲਾਇਆ, ਔਰ ਉਹਨਾਂ ਤੇ ਕੀ ਵਾਪਰੀ ਹੋਏਗੀ? ਉਹਨਾਂ ਲੋਕਾਂ ਨੇ ਜਿਹਨਾਂ ਇੰਨਾ ਖਰਚ ਕਰਕੇ ਤੇ ਸਾਨੂੰ ਉੱਥੇ ਸੱਦਿਆ, ਕਿਸ ਵਾਸਤੇ ਸਾਨੂੰ ਸੱਦਿਆ ਸੀ? ਔਰ ਸਾਡੀਆਂ ਉੱਥੇ ਸਾਊਥ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਕਿਸਾਨ ਐਨ ਜੀ ਓ ਨੇ ਜਿਹੜੀਆਂ ਬਾਕੀ ਸਾਡੀਆਂ ਨਾਲ ਜਿਹੜੀਆਂ ਚੱਲ ਰਹੀਆਂ ਨੇ, ਸਾਡੀਆਂ ਉਹਨਾਂ ਨਾਲ ਮੀਟਿੰਗਾਂ ਵੀ ਰੱਖੀਆਂ ਸੀ। ਉਹਨਾਂ ਮੀਟਿੰਗਾਂ ਦੇ ਵਿੱਚ ਅਸੀਂ ਕਰਕੇ ਤੇ ਇਸ ਮੋਰਚੇ ਨੂੰ ਹੋਰ ਜਿਹੜਾ ਇਹ ਤੇਜ਼ ਕਰਨ ਵਾਸਤੇ, ਲੋਕਾਂ ਦੇ ਵਿੱਚ ਇੱਕ ਜਾਗਰਤੀ ਪੈਦਾ ਕਰਨ ਵਾਸਤੇ ਵੱਖ-ਵੱਖ ਸੂਬਿਆਂ ਦੇ ਵਿੱਚ ਜਿਵੇਂ ਅਸੀਂ ਅੱਗੇ ਜਾ ਰਹੇ ਹਾਂ ਤੇ ਹੋਰ ਪ੍ਰੋਗਰਾਮ ਜਿਹੜੇ ਸੀ ਉਹ ਉਲੀਕੇ ਜਾਣੇ ਸੀ। ਜਿਵੇਂ ਕਿ ਅਸੀਂ ਹੁਣ ਉੱਥੇ ਕੱਲ੍ਹ ਤਾਮਿਲਨਾਡੂ ਜਾ ਰਹੇ ਹਾਂ, ਬਾਕੀ ਸੂਬਿਆਂ ਜਿਹੜੀਆਂ ਉੱਥੇ ਮੀਟਿੰਗਾਂ ਹੋਣੀਆਂ ਸੀ ਤੇ ਉੱਥੇ ਇਹੋ ਹੀ ਪ੍ਰੋਗਰਾਮ ਉਲੀਕਣੇ ਸੀ ਨਾ ਵੀ ਬਾਕੀ ਸੂਬਿਆਂ ਦੇ ਵਿੱਚ ਵੀ ਜਿਹੜੇ ਨੇ ਉਹ ਇਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਆ ਉਹ ਰੱਖੇ ਜਾਣ। ਸੋ ਇਸ ਚੀਜ਼ ਤੋਂ ਘਬਰਾਹਟ ਚ ਆ ਕੇ ਇਹਨਾਂ ਨੇ ਇਹ ਜਿਹੜਾ ਕੰਮ ਜਿਹੜਾ ਇਹ ਸਾਨੂੰ ਉੱਥੋਂ ਰੋਕਿਆ।
ਜੀ ਬਿਲਕੁਲ। ਸੋ ਸਿਰਸਾ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਰੇ ਗੱਲਬਾਤ ਦੱਸੀ ਹੈ, ਧੰਨਵਾਦ ਤੁਹਾਡਾ,
ਮਿਹਰਬਾਨੀ, ਧੰਨਵਾਦ।
ਸ਼ੁਕਰੀਆ।